ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸ਼ਹਿਰ ਪੱਟੀ ਮੋੜ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਬਾਈ ਅੰਗਰੇਜ਼ ਸਿੰਘ ਦੇ ਫਾਰਮ ਤੇ ਪਹੁੰਚੇ ਆ ਖਹਿਰੇ ਤੇ। ਬਾਕੀ ਗੱਲਬਾਤ ਆਪਣੇ ਵੀਰ ਪਿਆਰੇ ਨਾਲ ਕਰਾਂਗੇ, ਜੁੜੇ ਰਹੋ, ਬਣੇ ਰਹੋ ਐਂਡ ਤੱਕ, ਕਰਦੇ ਹਾਂ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
Welcome.
ਤੁਹਾਡਾ ਬਹੁਤ ਬਹੁਤ ਜੀ। ਇੱਥੇ ਆਉਣ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਠੀਕ ਆ। ਤੇ ਐਡਰੈਸ ਕਰੀਏ ਨੋਟ।
ਐਡਰੈਸ ਵੀਰ ਜੀ ਪਿੰਡ ਚੂਸਲੇਵੜ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹੂੰ ਹੂੰ ਠੀਕ ਹੈ।
ਤੇ ਆਪਣਾ ਘਰ ਹੈਗਾ ਜੇ ਪੱਟੀ ਮੋੜ ਚੌਂਕ ਤੋਂ, ਜਿਹੜੀ ਪੱਟੀਓਂ ਸੜਕ ਆਉਂਦੀ ਅੱਗੇ ਪੱਟੀ ਮੋੜ ਚੌਂਕ ਆਉਂਦਾ ਜੇ, ਤੇ ਉਸ ਤੋਂ ਘਰਿਆਲੇ ਵਾਲੀ ਸੜਕ ਤੇ, ਘਰਿਆਲੇ ਵਾਲੀ ਸੜਕ ਤੇ ਪੱਟੀ ਮੋੜ ਤੋਂ ਕਿਲੋਮੀਟਰ ਘਰਿਆਲੇ ਵੱਲ ਨੂੰ ਜਾਂਦੇ ਆ, ਰੋਡ ਦੇ ਉੱਪਰ ਹੀ ਬਾਈਕਾਂ ਆਪਣੀਆਂ।
ਹਾਂ। ਹੂੰ ਹੂੰ ਠੀਕ ਹੈ।
ਹਾਂਜੀ।
ਮੋਬਾਈਲ ਨੰਬਰ ਜੀ?
7509924006।
ਠੀਕ ਆ। ਦੋ ਵਹਿੜਾਂ ਹਨਾ, ਤੇ ਪਰਲੀ ਵਹਿੜ ਤੋਂ ਪਲੂਨ ਤੋਂ ਅਸੀਂ ਸ਼ੁਰੂਆਤ ਕਰੀਏ।
ਹਾਂਜੀ ਹਾਂਜੀ ਹਾਂਜੀ।
ਪਹਿਲਾ ਸੂਆ ਸੂਈ ਬਾਈ, ਤੇ ਕਿੰਨਾ ਦੁੱਧ ਜਿਹੜਾ ਤਿਆਰ ਹੋਣਾ?
ਪਹਿਲਾ ਜੀ। ਦੁੱਧ 15 ਤੋਂ 16 ਲੀਟਰ ਹੋਊਗਾ ਕਰੀਬ। ਇਹ ਦੁੱਧ ਹੈਗੀ ਜੇ ਛੇਆਂ ਪੰਜਾਂ ਕੁ ਦਿਨਾਂ ਦੀ ਸੂਈ, 4 5, ਹਾਂ 5 ਲਾ ਲਓ, 4 ਲਾ ਲਓ, ਇੱਥੇ ਕੁ ਸੂਈ ਨੇ।
4-5 ਦਿਨ ਹੋ ਗਏ ਨਾ, ਤੋਰ ਦੇ ਖੋਲ ਦੇ। ਕਿੰਨੇ 4-5 ਦਿਨ ਹੋ ਗਏ ਤੇ ਕਿੰਨੇ ਦੁੱਧ ਤੋਂ ਸਟਾਰਟਿੰਗ ਐਡਗੇ ਨਾ ਕੀਤੀ ਬਾਈ?
ਇਹ ਮਤਲਬ ਬੌਲੇ ਤੋਂ ਤੇ 12 ਕਿਲੋ ਤੋਂ ਕੀਤੀ ਸੀ ਇਹਨੇ ਬੌਲੇ ਤੋਂ, ਤੇ ਹੁਣ ਇਸ ਟਾਈਮ 15 16 ਦੇ ਲੀਟਰ ਚੱਲਣ ਡਿਆ।
ਹਾਂ ਠੀਕ ਆ,
ਕੋਈ ਦੇ ਦੂਗੀ ਦੁੱਧ ਆਪਣਾ, ਕੋਈ 17 ਲੀਟਰ ਦੇ ਕਰੀਬ ਤਾਂ ਦਊਗੀ ਇਹ, ਗਰਮੀ ਵੀ ਆ।
ਠੀਕ ਹੈ। ਥਣ ਬੜਾ ਸੋਹਣਾ ਲੱਗਾ ਸੱਜਣੋ, ਚਵਾ ਵੀ ਬੜਾ ਚੰਗਾ ਬਾਈ ਅੰਗਰੇਜ਼ ਕਹਿੰਦਾ।
ਥਾਂ ਤੇ ਚਵਾ ਬੜਾ ਮੋਟਾ ਜੇ।
ਚਲੋ ਇੱਕ ਦੋ ਧਾਰਾਂ ਵੀ ਤੁਹਾਨੂੰ ਕਢਵਾਵਾਂਗੇ ਬਾਅਦ ਚ, ਜੇ ਬਾਅਦ ਚ ਟਾਈਮ ਨਾ। ਲਓ ਜੀ ਸੱਜਣੋ, ਤੋਰਾ ਤਾਰਾ ਕਰ ਲਓ ਚੈੱਕ, ਤੇ ਕਰਮਾਂ ਵਾਲੀ ਬਹੁਤ ਸੋਹਣੀ ਆ। ਲਓ ਜੀ, ਕਿਆ ਬਾਤ ਹੈ। 14 15 15 ਕਿਲੋ ਤਾਂ ਚੱਲ ਰਹੀ ਬਾਈ।
ਹਾਂ 15 ਕਿਲੋ ਦੇ ਹਾਲੇ ਨਹੀਂ, ਫਿਰ ਸੇਵਾ ਸੁਵਾ ਹੋਏਗੀ, ਦੁੱਧ ਚੰਗੇ ਤੇ ਜਾਊਗੀ।
ਠੀਕ ਆ,
ਕੱਦ ਕਾਠ ਚੰਗਾ।
ਸੋਹਣੀ ਆ ਵੈੜ।
ਹਾਂਜੀ। ਥਣ ਬੜਾ ਕੱਢਿਆ ਪਹਿਲੇ ਸੂਏ, ਚਵਾ ਬੜਾ ਮੋਟਾ।
ਹੂੰ ਥਣ ਤੇ ਪੂਰਾ ਗੁੱਲ ਬਣਾਈ ਬੈਠੀ ਹਨਾ ਕਰਮ ਵਾਲੀ।
ਹਾਂਜੀ ਬੋਲ ਪੂਰਾ ਪੂਰਾ।
ਲਓ ਜੀ ਬਾਈ ਜੀ, ਫਿਰ ਇਹਦੀ ਕੀਮਤ ਕੀ ਰਹਿ ਗਈ?
ਕੀਮਤ ਇਹਦੀ 50,000 ਆ ਜੀ, ਤੇ
ਅੱਛਾ
ਆਪਾਂ ਬਈ 46,000 ਰੁਪਏ ਦੀ ਦੇ ਦਿਆਂਗੇ।
ਅੱਛਾ ਜੀ।
ਹਾਂਜੀ।
ਪਿਆਰ ਮੁਹੱਬਤ ਕਰਕੇ?
ਪਿਆਰ ਮੁਹੱਬਤ ਕਰਕੇ। ਜੇ ਕੋਈ ਦੂਰ ਦਾ ਹੋਊ ਵੀਰ, ਤੇ ਥੋੜਾ ਬਹੁਤ ਹੋਰ ਕਰ ਦਾਂਗੇ।
ਹੋਰ ਹੋ ਜਾਊਗਾ? ਹਾਂ, ਕਿੰਨਾ?
1000, 1500 ਦਾ ਕਰ ਦਿਆਂਗੇ ਤੇਰੀ।
44 ਦੀ ਜੈਸ ਨੋ ਕਰ ਦਈਏ ਬਾਈ?
ਜੇ 44 ਦੀ ਜੈਸ ਨੋ ਕੀਤੀ ਤੇ ਵੀਰ ਮੁੜ ਕੇ 40 ਨੂੰ ਅੰਦਰ ਨੂੰ ਚੱਲ ਜਾਂਦੇ ਆ, ਸੌਦਾ ਨਹੀਂ ਕਿਸੇ ਨਾਲ ਬਣਦਾ।
ਨਹੀਂ ਜਾਂਦੇ। ਨਾ ਕਰਿਓ, ਨਾ ਖਪਾਇਓ, ਅਸੀਂ ਕਹਿ ਦਿੰਦੇ ਆ।
ਹਾਂਜੀ, ਹਾਂਜੀ।
ਅੰਗਰੇਜ਼ ਸਿੰਘ ਨੂੰ ਨਾ ਖਪਾਇਓ, ਗਰਮੀ ਬੜੀ ਆ।
ਹਾਂ,
ਤੇ 44,000 ਦੀ ਜੈਸ ਨੋ ਸੱਜਣੋ ਹੋਣੀ ਜੀ। ਹਾਂ,
ਮੁੜ ਕੇ ਵੀਰ ਆਖ ਦਿੰਦੇ 40 ਦੀ ਦੇ ਦੇ, 41 ਦੀ, 42 ਇਦਾਂ।
ਠੀਕ ਆ। ਆ ਇੱਕ ਆ ਜਿਹੜੀ ਆ ਸੂਈ ਸਵਾਈ ਜਰਸੀ ਆ ਗਈ ਆ ਸੱਜਣੋ। ਥਣ ਥੂਣ ਇਹਦਾ ਵੀ ਬੜਾ ਚੰਗਾ ਲੱਗਾ ਬਾਈ, ਤੇ ਚਵਾਈ ਵੀ ਬਾਈ ਕਹਿੰਦਾ ਬੜੀ ਚੰਗੀ ਲੱਗੀ ਹਨਾ।
ਚਵਾਈ ਠੰਡੀ ਠੰਡੀ ਬੜੀ ਜੇ।
ਵਾਕਈ।
ਏਦਾਂ ਹੀ ਬਹਿ ਬੂ ਕੇ ਨਾ, ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ ਬਹਿ।
ਕੀ ਬਾਤ ਹੈ, ਵਾਕਈ।
ਧਾਰਾਂ ਧੁਰਾਂ ਮਾਰ ਲਓ
ਕੀ ਬਾਤ ਹੈ।
ਬੱਚਾ ਲਾਉਣ ਦੀ ਵੀ ਕੋਈ ਏਡੀ ਗੱਲ ਨਹੀਂ।
ਹਾਂ,
ਕੈਮਰੇ ਕਰਕੇ ਕਰਦੀ ਮਾੜਾ ਜਿਹਾ।
ਲਓ ਜੀ, ਚਲੋ ਕੋਈ ਨਹੀਂ, ਰਹਿਣ ਦਿਓ। ਜਿਹੜਾ ਕੋਈ ਲਊਗਾ ਆਪਣੀ ਪਾਸ ਕਰਕੇ ਲੈ ਕੇ ਜਾਊਗਾ ਨਾ।
ਪਾਸ ਕਰਕੇ ਲੈ ਕੇ ਜਾਵੇ। ਹਾਂਜੀ।
ਲਓ ਜੀ, ਲਓ ਜੀ, ਵੱਛਾ ਆ ਗਿਆ ਮੇਲ ਕਾਫ। ਇਹ ਵੀ ਕੋਈ 5-6 ਦਿਨ ਦੀ ਸੂਈ ਹੋਆ ਨਾ ਬਾਈ?
ਇਹ ਵੀ ਬਰਾਬਰ ਹੀ ਹੋਈਆਂ, ਕੋਈ 2-3 ਘੰਟੇ ਦਾ ਫਰਕ ਆ ਆਪਸ ਚ।
ਠੀਕ ਹੈ।
ਮੂੰਹ ਤੋਂ ਸੁੱਕਣ ਲੱਗੀ ਨਹੀਂ।
ਲਓ ਜੀ, ਲਓ ਜੀ, ਲਓ ਬਾਈ ਜੀ। ਕੱਦ ਸੱਜਣੋ ਮੀਡੀਅਮ ਸਾਈਜ਼ ਆ ਤੇ ਤੋਰਾ ਤਾਰਾ ਚੰਗਾ ਤੇ ਜਰਸੀ ਸਾਹੀਵਾਲ ਦੇ ਕ੍ਰੋਸ ਦੇ ਵਿੱਚ ਆ।
ਵਜਨ ਵਜਨ ਦੀ ਚੰਗੀ।
ਬਾਈ ਜੀ, ਇਹਦੀ ਕੀਮਤ ਕੀ ਰਹਿ ਗਈ?
ਕੀਮਤ ਵੀਰ ਜੀ ਇਹਦੀ 32, 30 ਦੀ ਦੇ ਦਿਆਂਗੇ ਵੀਰ ਜੀ। ਸੱਜੀ।
ਅੱਛਾ ਅੱਛਾ ਜੀ, ਹੋਰ ਹੋ ਜੂ?
ਹਾਂਜੀ, ਕਰ ਦਿਆਂਗੇ ਕੋਈ 2000 ਰੁਪਇਆ ਕਰ ਦਿਆਂਗੇ, ਉਦੋਂ ਨਾ ਘਟਾਉਣ ਵੀਰ।
ਓਕੇ ਬਾਈ, ਠੀਕ ਹੈ।
ਹਾਂਜੀ
ਲਓ ਜੀ ਸੱਜਣੋ।
ਹਾਂਜੀ, ਸੱਜੇ ਸੂਈ ਏ,
ਠੀਕ ਆ।
ਕੋਈ ਚੋ ਕੇ ਵੀਰ ਲਈ ਜਾਵੇ, ਦੁੱਧ ਦੀ ਆਪਦੀ ਤਸੱਲੀ ਕਰੇ, ਚਵਾ ਦੀ, ਹਰ ਇੱਕ ਚੀਜ਼ ਦੀ।
ਓਕੇ, 28,000 ਦੀ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ। ਲਓ ਜੀ ਸੱਜਣੋ, ਵਹਿੜ ਚੰਗੀ ਆ ਤੇ ਬਾਕੀ ਪ੍ਰਿੰਟ ਪ੍ਰੁੰਟ ਵੀ ਚੰਗਾ, ਥਣ ਲੇਵਾ ਵੀ ਬਹੁਤ ਸੋਹਣਾ ਲੱਗਾ, ਰੇਟ ਜਾਇਜ਼ ਹੀ ਆ ਤੇ ਆਪਣੀ ਜਿਹੜੀ ਖਰੀਦਦਾਰੀ ਕਰਨੀ ਆ। ਇਹ ਵੀ 8-9 ਕਿਲੋ 10 ਕਿਲੋ ਦੁੱਧ ਹੋਊਗਾ ਇਹਨਾਂ ਦੇ ਕੋਲ?
ਕਿਹਦੇ ਆ 9 ਲੀਟਰ ਹੈਗਾ ਹਲੇ, ਇਹ ਵੀ 8 ਤੋਂ ਬਾਹਰ ਆ, ਪਰ ਦੁੱਧ ਤੇ ਦਊਗੀ 10 11 ਲੀਟਰ ਦਊਗੀ।
ਇਹਦੇ ਕੋਲ ਵੀ 9 ਕਿਲੋ। ਤੇ ਆਹ ਜਿਹੜੀ ਆ 15 ਪਲੱਸ ਚੱਲ ਰਹੀ ਆ।
ਹਾਂਜੀ।
ਆਪਣੀ ਖਰੀਦਦਾਰੀ ਕਰਿਓ, ਪਸ਼ੂ ਦੋਵੇਂ ਚੰਗੇ। ਸਤਿ ਸ਼੍ਰੀ ਅਕਾਲ ਜੀ।